ਸਰਕਾਰੀ ਬੱਸਾਂ ਦੇ ਵੱਲੋਂ chandigarh ਦੇ ਵਿੱਚ ਐਂਟਰੀ ਨਹੀਂ ਕੀਤੀ ਜਾ ਰਹੀ।
ਖੱਜਲ ਖੁਆਰੀ ਬਹੁਤ ਹੈ ਜੀ। ਹੁਣ ਦੇਖ ਲਓ, ਇੱਧਰ ਆ ਕੇ ਖੜੇ ਆ, ਨਾ ਕੋਈ ਬੱਸ ਆ ਰਹੀ ਹੈ ਤੇ ਥ੍ਰੀ ਵੀਲਰ ਜਿਹੜੇ ਉਹ ਆਪਣੀ ਮਨਮਰਜ਼ੀ ਨਾਲ ਪੈਸੇ ਲੈ ਰਹੇ ਆ।
ਬਹੁਤ ਖੱਜਲ ਹੋ ਰਹੇ ਆ। ਪਹਿਲਾਂ ਹੁਸ਼ਿਆਰਪੁਰ ਤੋਂ ਆਏ ਆ, ਹੁਣ chandigarh ਫੇਰ ਜਾਣਾ। ਪਹਿਲਾਂ mohali ਉਤਾਰਤਾ ਕਹਿੰਦੇ ਜੀ, ਹੁਣ ਇੱਥੋਂ ਕਿੱਦਾਂ ਕਰੀਏ? ਲੋਕਲ ਆਟੋ ਵਾਲੇ ਮੰਗਦੇ, ਕਈ 100 ਮੰਗਦਾ, ਕੋਈ 200 ਮੰਗਦਾ।
भैया, बहुत मुश्किल हो रही है। रोज़ सुबह chandigarh यूनिवर्सिटी से आना जाना इतनी दूर। पहले तो आराम से आधार कार्ड पे जाते थे, अब इतनी मुश्किल से वापस वापस आना, कैसे करेंगे?
ਕਿਉਂਕਿ ਉੱਥੋਂ ਉਹ ਟਿਕਟ ਪੂਰਾ ਲੈਂਦੇ ਆ, ਇੱਥੇ ਆ ਕੇ ਉਤਾਰ ਦਿੰਦੇ ਆ। ਇਹ ਆਮ ਪੈਸੇਂਜਰ ਵਾਸਤੇ ਬਹੁਤ ਜ਼ਿਆਦਾ ਦਿੱਕਤ ਹੈ, ਇਹਦਾ ਸੋਲੂਸ਼ਨ ਕੀਤਾ ਜਾਵੇ।
ਪ੍ਰੋਬਲਮ ਹੋ ਰਹੀ ਸਰ, ਗਰਮੀ ਉੱਪਰੋਂ ਇੰਨੀ ਹੈ, ਪ੍ਰੋਬਲਮ ਹੀ ਹੋ ਰਹੀ ਹੈ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਟਾਈਮ ਵੇਸਟ, ਬਾਕੀ ਹੁਣ ਇੱਥੋਂ ਕੋਈ ਚੀਜ਼ ਮਿਲੂਗੀ ਫਿਰ ਹੀ ਅੱਗੇ ਜਾਵਾਂਗੇ।
ਇੱਕ ਮੈਂ ਪੇਸ਼ੈਂਟ ਆ, ਪੀਜੀਆਈ ਜਾਣਾ ਜੀ। ਹਾਂ, ਪੀਜੀਆਈ ਜਾਣਾ, ਨਾ ਕੋਈ ਬੱਸ ਆ ਰਹੀ ਆ, ਨਾ ਕੋਈ ਕੁਛ ਹੈ ਜੀ।
Punjab ਤੋਂ ਆਉਣ ਵਾਲੀਆਂ ਸਵਾਰੀਆਂ ਤੇ ਯਾਤਰੀਆਂ ਲਈ ਇੱਕ ਅਜਿਹੀ ਖਬਰ ਹੈ, ਇੱਕ ਕਹਿ ਦਈਏ ਕਿ ਦੁੱਖ ਭਰੀ ਖਬਰ ਹੈ ਕਿ ਉਹਨਾਂ ਨੂੰ ਹੁਣ chandigarh ਨਹੀਂ ਪਹੁੰਚਾਇਆ ਜਾਏਗਾ, mohali ਦੇ ਵਿੱਚ ਹੀ ਬੱਸਾਂ ਦੇ ਵੱਲੋਂ ਉਤਾਰ ਦਿੱਤਾ ਜਾਵੇਗਾ। ਇਸ ਵੇਲੇ ਮੈਂ ਮੌਜੂਦ ਹਾਂ mohali ਦੇ ਵਿੱਚ, ਜਿੱਥੇ ਸਰਕਾਰੀ ਬੱਸਾਂ ਦੇ ਵੱਲੋਂ chandigarh ਦੇ ਵਿੱਚ ਐਂਟਰੀ ਨਹੀਂ ਕੀਤੀ ਜਾ ਰਹੀ ਅਤੇ mohali ਬੱਸ ਅੱਡੇ ਦੇ ਵਿੱਚ ਹੀ ਸਵਾਰੀਆਂ ਨੂੰ ਉਤਾਰ ਦਿੱਤਾ ਜਾ ਰਿਹਾ ਹੈ, chandigarh ਨਹੀਂ ਪਹੁੰਚਾਇਆ ਜਾ ਰਿਹਾ। ਇਹ ਵਿਰੋਧ ਜੋ ਉਹਨਾਂ ਦੇ ਵੱਲੋਂ, ਬੱਸ ਕਰਮਚਾਰੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਉਹ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਜੋ ਬੱਸ ਟਰਮੀਨਲ ਹੈ ਜਾਂ ctu ਦੇ ਵੱਲੋਂ ਹੈ, ਜੋ ਬੱਸ ਅੱਡੇ ਦੀ ਐਂਟਰੀ ਫੀਸ ਹੈ, ਉਸ ਨੂੰ ਲੈ ਕੇ ਜੋ ਬੱਸਾਂ ਦੇ ਕਰਮਚਾਰੀ ਨੇ ਉਹ ਬੜੇ ਪਰੇਸ਼ਾਨ ਨੇ, ਬੜੇ ਤੰਗ ਨੇ, ਜਿਸ ਕਰਕੇ ਅਤੇ ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿ ਉਹ chandigarh ਬੱਸ ਅੱਡੇ ਦੇ ਵਿੱਚ ਕੋਈ ਵੀ ਬੱਸ ਲੈ ਕੇ ਨਹੀਂ ਜਾਣਗੇ। ਟਾਈਮ ਟੇਬਲ ਨੂੰ ਲੈ ਕੇ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਬੱਸ ਅੱਡਾ ਫੀਸ, ਐਂਟਰੀ ਫੀਸ ਨੂੰ ਲੈ ਕੇ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਬੱਸ ਕਰਮਚਾਰੀਆਂ ਨੂੰ ਕਰਨਾ ਪੈ ਰਿਹਾ, ਜਿਸ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਕੋਈ ਵੀ ਸਰਕਾਰੀ ਬੱਸ, Punjab ਰੋਡਵੇਜ਼, ਪਨਬਸ ਜਾਂ ਪੀਆਰਟੀਸੀ ਦੀ ਬੱਸ ਉਹ chandigarh ਦੇ ਬੱਸ ਅੱਡੇ ਦੇ ਵਿੱਚ ਨਹੀਂ ਲੈ ਕੇ ਜਾਣਗੇ। mohali 6 ਫੇਸ isbt mohali ਦੇ ਵਿੱਚ ਉਹਨਾਂ ਨੂੰ ਸਵਾਰੀਆਂ ਨੂੰ ਉਤਾਰ ਰਹੀਆਂ ਨੇ, ਜਿਸ ਕਰਕੇ ਸਵਾਰੀਆਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ mohali ਦੇ 6 ਫੇਸ ਦੀਆਂ ਨੇ, ਜਿੱਥੇ ਬੱਸਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੋਈ ਵੀ ਬੱਸ chandigarh ਦੇ ਵਿੱਚ ਨਹੀਂ ਜਾ ਰਹੀ। ਸਰਕਾਰੀ ਬੱਸ, Punjab ਰੋਡਵੇਜ਼ ਦੀ ਬੱਸ ਹੋਵੇ ਜਾਂ ਪਨਬਸ ਦੀ ਬੱਸ ਹੋਵੇ ਜਾਂ ਪੀਆਰਟੀਸੀ ਦੀ ਬੱਸ ਹੋਵੇ, ਇਹ mohali ਦੇ ਵਿੱਚ ਹੀ ਰੋਕੀਆਂ ਜਾ ਰਹੀਆਂ ਤੇ ਸਵਾਰੀਆਂ ਨੂੰ ਇੱਥੇ ਉਤਾਰਿਆ ਜਾ ਰਿਹਾ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਸਵਾਰੀਆਂ ਨੂੰ ਬਹੁਤ ਹੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੋਂ ਬੱਸ ਦੇ ਵਿੱਚੋਂ ਉਤਰ ਕੇ ਉਹਨਾਂ ਨੂੰ ਆਟੋ ਜਾਂ ਕੋਈ ਹੋਰ ਪ੍ਰਾਈਵੇਟ ਸਾਧਨ ਦੇ ਰਾਹੀਂ chandigarh ਪਹੁੰਚਣਾ ਪੈ ਰਿਹਾ, ਜਿਸ ਕਰਕੇ ਉਹਨਾਂ ਨੂੰ ਗਰਮੀ ਦੇ ਵਿੱਚ ਸਮੇਂ ਦੀ ਬਰਬਾਦੀ ਵੀ ਹੋ ਰਹੀ ਹੈ ਤੇ ਖੱਜਲ ਖੁਆਰੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਏਸੀ ਬੱਸ ਹੋਵੇ ਜਾਂ ਨੌਨ ਏਸੀ ਬੱਸ ਹੋਵੇ, ਸਾਰੀਆਂ ਹੀ ਬੱਸਾਂ ਨੂੰ ਇੱਥੇ ਰੋਕਿਆ ਜਾ ਰਿਹਾ mohali ਦੇ ਵਿੱਚ। ਜੇਕਰ ਗੱਲ ਕਰੀਏ ਪਟਿਆਲਾ ਦੀ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਵੀ ਜ਼ੀਰਕਪੁਰ ਦੇ ਵਿੱਚ ਹੀ ਰੋਕੀਆਂ ਜਾ ਰਹੀਆਂ ਤੇ ਜ਼ੀਰਕਪੁਰ ਤੋਂ ਹੀ ਵਾਪਸ ਹੋ ਰਹੀਆਂ ਨੇ, ਜਿਸ ਕਰਕੇ ਜੋ ਯਾਤਰੀ Punjab ਤੋਂ ਆ ਰਹੇ ਨੇ, ਉਹ chandigarh ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ Punjab ਰੋਡਵੇਜ਼ ਦੀਆਂ ਬੱਸਾਂ ਇਹ chandigarh sector 43 isbt ਦੇ ਵਿੱਚ ਕਿਉਂ ਨਹੀਂ ਜਾ ਰਹੀਆਂ, ਉਸ ਦਾ ਰੀਜ਼ਨ ਇੱਕ ਇਹ ਹੈ, ਉਸ ਦਾ ਕਾਰਨ ਇਹ ਹੈ ਕਿ ਟਾਈਮ ਟੇਬਲ ਨੂੰ ਲੈ ਕੇ ਅਤੇ ਬੱਸ ਅੱਡਾ ਐਂਟਰੀ ਫੀਸ ਤੋਂ ਤੰਗ ਆ ਕੇ ਪਨਬਸ ਦੇ ਮੁਲਾਜ਼ਮਾਂ ਨੇ, Punjab ਰੋਡਵੇਜ਼ ਅਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਇਹ ਫੈਸਲਾ ਲਿਆ ਹੈ ਕਿ ਉਹ chandigarh ਨਹੀਂ ਜਾਣਗੇ, ਜਿਸ ਕਰਕੇ ਅੱਜ ਦੂਜਾ ਦਿਨ ਹੈ, chandigarh ਦੇ ਵਿੱਚ ਇਹ ਬੱਸਾਂ ਨਹੀਂ ਐਂਟਰ ਹੋ ਰਹੀਆਂ, mohali ISBT ਤੋਂ ਹੀ ਇਹ ਵਾਪਸ ਹੋ ਰਹੀਆਂ ਨੇ। ਚਾਹੇ ਕੋਈ ਬੱਸ ਜਲੰਧਰ ਤੋਂ ਆ ਰਹੀ ਹੈ, ਚਾਹੇ ਅੰਮ੍ਰਿਤਸਰ ਤੋਂ ਆ ਰਹੀ ਹੈ, ਚਾਹੇ ਬਠਿੰਡਾ ਤੋਂ ਆ ਰਹੀ ਹੈ ਜਾਂ ਲੁਧਿਆਣਾ ਤੋਂ ਆ ਰਹੀ ਹੈ, ਮੁਕਤਸਰ, ਫਿਰੋਜ਼ਪੁਰ, ਲੰਮੀਆਂ ਵਾਟਾਂ ਤੋਂ ਜੋ ਬੱਸਾਂ ਆ ਰਹੀਆਂ ਨੇ, ਉਹ ਸਿਰਫ mohali ISBT ਤੋਂ ਹੀ ਵਾਪਸ ਹੋ ਰਹੀਆਂ ਨੇ ਤੇ ਸਵਾਰੀਆਂ ਨੂੰ chandigarh ਲੈ ਕੇ ਨਹੀਂ ਜਾ ਰਹੀਆਂ, ਕਿਉਂਕਿ chandigarh ISBT ਦੇ ਜੋ ਮੈਨੇਜਮੈਂਟ ਹੈ ਉਹਨਾਂ ਦੇ ਨਾਲ ਐਂਟਰੀ ਫੀਸ ਨੂੰ ਲੈ ਕੇ ਅਤੇ ਟਾਈਮ ਟੇਬਲ ਨੂੰ ਲੈ ਕੇ ਕਾਫੀ ਉਹਨਾਂ ਦੀ ਆਪਸ ਦੇ ਵਿੱਚ ਰੇੜਕਾ ਚੱਲ ਰਿਹਾ, ਜਿਸ ਕਰਕੇ PRTC, Punbus ਅਤੇ ਪੰਜਾਬ ਰੋਡਵੇਜ਼ ਦੇ ਕਰਮਚਾਰੀਆਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਮੁਲਾਜ਼ਮਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਉਹ chandigarh ਬੱਸ ਅੱਡੇ ਦੇ ਵਿੱਚ ਆਪਣੀਆਂ ਬੱਸਾਂ ਨੂੰ ਐਂਟਰ ਨਹੀਂ ਕਰਨਗੇ। CTU ਦੇ ਨਾਲ ਇਹ ਜੋ ਨਾਰਾਜ਼ਗੀ ਹੈ ਉਹ ਚੱਲ ਰਹੀ ਹੈ। ਪਨ ਬੱਸ ਦੀ ਜੇਕਰ ਗੱਲ ਕਰੀਏ ਤਾਂ 500 ਤੋਂ ਵੱਧ ਬੱਸਾਂ mohali ਤੱਕ ਹੀ ਰੁਕ ਰਹੀਆਂ ਨੇ ਤੇ ਇੱਥੋਂ ਹੀ ਵਾਪਸ ਹੋ ਰਹੀਆਂ ਨੇ। ਜੇਕਰ PRTC ਦੀ ਗੱਲ ਕਰੀਏ ਤਾਂ 300 ਤੋਂ ਵੱਧ ਬੱਸਾਂ ਜੋ ਨੇ PRTC ਦੀਆਂ ਉਹ chandigarh ਨਹੀਂ ਪਹੁੰਚ ਰਹੀਆਂ, ਉਹ ਜ਼ੀਰਕਪੁਰ ਤੋਂ ਹੀ ਵਾਪਸ ਹੋ ਰਹੀਆਂ ਨੇ।
ਮੇਰਾ ਨਾਂ ਰਜਿੰਦਰ ਸਿੰਘ ਹੈ ਜੀ। ਖੱਜਲ ਖੁਆਰੀ ਬਹੁਤ ਹੈ ਜੀ। ਹੁਣ ਦੇਖ ਲਓ, ਇੱਧਰ ਆ ਕੇ ਖੜੇ ਆ, ਨਾ ਕੋਈ ਬੱਸ ਆ ਰਹੀ ਹੈ ਤੇ 3 ਵੀਲਰ ਜਿਹੜੇ ਉਹ ਆਪਣੀ ਮਨਮਰਜ਼ੀ ਨਾਲ ਪੈਸੇ ਲੈ ਰਹੇ ਆ।
ਕਿੱਥੋਂ ਆਏ ਸੀ ਤੁਸੀਂ, chandigarh ਕਿਹੜੇ ਕੰਮ ਜਾਣਾ?
ਅਸੀਂ ਹੁਸ਼ਿਆਰਪੁਰੋਂ ਆਏ ਆ ਜੀ। ਮੈਂ chandigarh ਹੀ ਸਰਵਿਸ ਕਰਦਾ ਤੇ ਇਸ ਕਰਕੇ ਆ ਦੇਖ ਲਓ ਜੀ, ਹੁਣ ਜਿੰਨੀਆਂ ਵੀ ਬੱਸਾਂ ਹੈਗੀਆਂ, ਨਾ ਪ੍ਰਾਈਵੇਟ ਵਾਲੇ ਖੜੀ ਕਰਦੇ ਆ, ਨਾ ਦੂਜੀ ਕਰਦੇ ਆ, ਤੇ ਇੱਥੇ ਜਿਹੜੇ 3 ਵੀਲਰ ਆ, 3 ਵੀਲਰ ਵਾਲੇ ਮਨਮਰਜ਼ੀ ਦੇ ਪੈਸੇ ਲੈ ਰਹੇ ਨੇ। ਇਹ ਤਾਂ ਇਹਨਾਂ ਨੂੰ ਚਾਹੀਦਾ ਜਾਂ ਤਾਂ ਸਾਨੂੰ chandigarh ਛੱਡ ਕੇ ਆਉਣ, ਜੇ ਨਹੀਂ ਹੈ ਤਾਂ ਸਾਨੂੰ ਇੱਥੋਂ ਸਾਧਨ ਕਰਕੇ ਦੇਣ, 3 ਵੀਲਰ ਕਰਕੇ ਦੇਣ। ਤਾਂ ਹੁਣ ਉਹ ਮਰਜ਼ੀ ਨਾਲ 50 ਰੁਪਈਏ ਅਸੀਂ ਗਾਹਾਂ ਦੇ ਕੇ ਜਾਵਾਂਗੇ, ਠੀਕ ਹੈ ਕਿ ਨਹੀਂ? 50 ਰੁਪਈਏ ਦੇ ਘੱਟ ਥੱਲੇ ਮੰਗਦੇ ਨਹੀਂ ਹੈਗੇ ਬੱਸ ਸਟੈਂਡ ਦੇ। ਹਾਂ, ਸਮੇਂ ਦੀ ਬਰਬਾਦੀ ਆ। ਹੁਣ ਸਾਡਾ ਅੱਧਾ ਘੰਟਾ ਕਿਆ ਪੌਣਾ ਘੰਟਾ ਸਾਡਾ ਇੱਥੇ ਖਰਾਬ ਹੋ ਜਾਣਾ, ਤੁਸੀਂ ਇਹ ਦੇਖ ਲਓ। ਤੇ ਹੁਣ ਇਹ ਸਾਰੀਆਂ ਸਵਾਰੀਆਂ ਜਿੰਨੀਆਂ ਹੈਗੀਆਂ, ਸਾਰੀਆਂ ਸਵਾਰੀਆਂ ਇਸ ਤਰ੍ਹਾਂ ਹੀ ਬੈਠੀਆਂ ਹੈਗੀਆਂ। ਆਹ ਦੇਖ ਲਿਓ, ਹੁਣ ਤੁਸੀਂ ਥੋੜੀ ਦੇਰ ਬਾਅਦ ਬੱਸ ਜੇ ਆਉਣਗੀ, ਇਹਦਾ ਪ੍ਰਾਈਵੇਟ ਕੋਈ ਉਹਨੂੰ ਚੱਕਣਾ ਨਹੀਂ ਹੈ, ਉਹ ਮਨੀ ਬਿਲਕੁਲ ਨਹੀਂ ਖੜੀ ਕਰਨੀ ਹੈਗੀ, ਠੀਕ ਹੈ ਨਹੀਂ? ਇਸ ਕਰਕੇ ਬਹੁਤ ਸਵਾਰੀਆਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਬਹੁਤ ਖੱਜਲ ਹੋ ਰਹੇ ਆ। ਪਹਿਲਾਂ ਹੁਸ਼ਿਆਰਪੁਰ ਤੋਂ ਆਏ ਆ, ਹੁਣ chandigarh ਫੇਰ ਜਾਣਾ। ਪਹਿਲਾਂ mohali ਉਤਾਰਤਾ ਕਹਿੰਦੇ ਜੀ, ਹੁਣ ਇੱਥੋਂ ਕਿੱਦਾਂ ਕਰੀਏ? ਲੋਕਲ ਆਟੋ ਵਾਲੇ ਮੰਗਦੇ, ਕਈ 100 ਮੰਗਦਾ, ਕੋਈ 200 ਮੰਗਦਾ। ਪਹਿਲਾਂ ਜਾਈਦਾ ਸੀ ਸਿੱਧਾ 43 ਤੱਕ ਜਾਈਦਾ ਸੀਗਾ, ਹੁਣ ਖਰਾਬ ਖੱਜਲ ਹੋ ਰਹੇ ਆ ਸਰ ਬਹੁਤ ਜ਼ਿਆਦਾ।
ਗਰਮੀ ਵੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਸਰ, ਦੇਖ ਲਓ ਤੁਹਾਡੇ ਸਾਹਮਣੇ ਆ ਕਿੱਦਾਂ ਪਸੀਨੋ ਪਸੀਨੀ ਹੋਏ ਪਏ ਆ।
ਮੈਡਮ, ਬੱਸਾਂ chandigarh ਨਹੀਂ ਜਾ ਰਹੀਆਂ, ਕੀ ਕਹੋਗੇ?
भैया, बहुत मुश्किल हो रही है। रोज़ सुबह chandigarh यूनिवर्सिटी से आना जाना इतनी दूर, पहले तो आराम से आधार कार्ड पे जाते थे, अब इतनी मुश्किल से वापस वापस आना कैसे करेंगे? 3 बार बसें बदलनी, पेपर चल रहे हैं हमारे।
ਟਾਈਮ ਵੀ ਵੇਸਟ ਹੋ ਰਿਹਾ, ਗਰਮੀ
हाँ जी, हाँ जी, बहुत गर्मी है, इतनी दूर में वहाँ पे वेट कर रहे हैं, कोई बस नहीं है, वापस chandigarh कैसे जाएं?
ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਲੌਂਗ ਡਿਸਟੈਂਸ ਕਰਕੇ ਆਓ, ਇੱਥੇ mohali ਛੱਡ ਦਿੰਦੀ ਹੈ। ਜਿਨ੍ਹਾਂ ਨੂੰ 43 ਜਾਣਾ ਹੁੰਦਾ, ਕਈ ਲੋਕੀ ਤਾਂ ਇਹਨਾਂ ਨੂੰ ਜਿਹਨਾਂ ਨੂੰ ਰਸਤਾ ਹੀ ਨਹੀਂ ਪਤਾ, ਫਿਰ ਇਹ ਚਾਰਜ ਆਟੋ ਚਾਰਜ ਜ਼ਿਆਦਾ ਕਰਦਾ ਹੈ, ਠੀਕ ਹੈ, ਕਿਉਂਕਿ ਉਹ ਉੱਥੋਂ ਉਹ ਟਿਕਟ ਪੂਰਾ ਲੈਂਦੇ ਆ, ਇੱਥੇ ਆ ਕੇ ਉਤਾਰ ਦਿੰਦੇ ਆ। ਇਹ ਆਮ ਪੈਸੇਂਜਰ ਵਾਸਤੇ ਬਹੁਤ ਜ਼ਿਆਦਾ ਦਿੱਕਤ ਹੈ, ਇਹਦਾ ਸੋਲੂਸ਼ਨ ਕੀਤਾ ਜਾਵੇ।
नहीं लेके गए, हम तो बोला कि chandigarh ले चलो, कि नहीं लेके जाएंगे यहाँ, कि यहाँ उतार, यहाँ कितनी सवारी उतार दी यहाँ पे।
क्या सामान क्या
सामान क्या है, कैन है डीजल वाला बस। ते 500 रुपये मांग रहा किराया ऑटो वाला है, मुश्किल है।
हमारे Punjab बस से नूरपुर से घर पे जा रहा हूँ, उधर फार्म में काम कर रहा था।
ਮੇਰਾ ਨਾਮ ਯੂਸਫ। ਪ੍ਰੋਬਲਮ ਹੋ ਰਹੀ ਸਰ, ਗਰਮੀ ਉੱਪਰੋਂ ਇੰਨੀ ਹੈ, ਪ੍ਰੋਬਲਮ ਹੀ ਹੋ ਰਹੀ ਹੈ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਟਾਈਮ ਵੀ ਵੇਸਟ ਹੋ ਰਿਹਾ।
ਟਾਈਮ ਵੇਸਟ, ਬਾਕੀ ਹੁਣ ਇੱਥੋਂ ਕੋਈ ਚੀਜ਼ ਮਿਲੂਗੀ ਫਿਰ ਹੀ ਅੱਗੇ ਜਾਵਾਂਗੇ। ਮੈਂ ਫਿਰੋਜ਼ਪੁਰ ਤੋਂ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਹਨੀ ਕੁਮਾਰ ਜੀ।
ਭਾਜੀ, ਬੱਸ ਨੇ ਤੁਹਾਨੂੰ ਇੱਥੇ ਉਤਾਰਤਾ, ਕਿੰਨੀ ਕੁ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ? ਚੰਡੀਗੜ੍ਹ ਨਹੀਂ ਲੈ ਕੇ ਗਏ?
ਹਾਂਜੀ, ਉਹ ਪਹਿਲਾਂ ਕਹਿ ਰਹੇ ਤੇ ਜੀ ਚੰਡੀਗੜ੍ਹ ਤੱਕ ਜਾਉਂਗੇ, ਉਸ ਤੋਂ ਬਾਅਦ ਉਹਨਾਂ ਨੇ ਕਿਹਾ mohali ਤੱਕ ਬੱਸ ਜਾਣੀ ਹੈ ਜੀ। ਖੱਜਲ ਖਵਾਰੀ ਹੋ ਰਹੀ ਹੈ। ਇੱਕ ਮੈਂ ਪੇਸ਼ੈਂਟ ਆ, ਪੀਜੀਆਈ ਜਾਣਾ ਜੀ।
ਪੀਜੀਆਈ ਜਾਣਾ?
ਹਾਂ, ਪੀਜੀਆਈ ਜਾਣਾ, ਨਾ ਕੋਈ ਬੱਸ ਆ ਰਹੀ ਹੈ ਨਾ ਕੋਈ ਕੁਛ ਹੈ ਜੀ। ਕਹਿ ਕੇ ਆਏ ਚੰਡੀਗੜ੍ਹ ਆ, ਤਾਰ mohali ਦਿੱਤਾ ਉਹਨਾਂ ਨੇ ਆ ਕੇ।
ਕੀ ਨਾਂ ਜੀ ਤੁਹਾਡਾ?
ਰਮਾ।
ਕਿੱਥੋਂ ਆਏ ਹੋ ਜੀ?
ਰੋਪੜ।
ਰੋਪੜ ਤੋਂ ਆਏ ਹੋ, ਪੀਜੀਆਈ ਜਾਣਾ ਸੀ?
ਹਾਂਜੀ।
ਬੱਸ ਨੇ ਇੱਥੇ ਉਤਾਰਤਾ?
ਹਾਂ, ਇੱਥੇ ਉਤਾਰਤੀ। ਫਿਰ ਉਹ ਬਿਮਾਰ, ਇਹਨੂੰ ਲੈ ਕੇ ਜਾਣਾ ਨਾ ਪੀਜੀਆਈ, ਤਾਂ ਬਸ।
ਦੇਖਿਆ ਤੁਸੀਂ ਕਿ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਨ੍ਹਾਂ ਨੇ ਪੀਜੀਆਈ ਜਾਣਾ ਸੀ ਉਹਨਾਂ ਨੂੰ ਵੀ ਇੱਥੇ mohali ਉਤਾਰ ਦਿੱਤਾ ਗਿਆ ਹੈ।
ਮੈਂ ਜੀ ਸੂਬਾ ਮੀਤ ਪ੍ਰਧਾਨ Punjab roadways PRTC contract workers union 25/11 ਦਾ ਮੀਤ ਪ੍ਰਧਾਨ ਆ Punjab ਦਾ। ਦੱਸਣਾ ਚਾਹੁੰਦਾ ਵੀ ਸਾਡੇ ctu ਵਾਲਿਆਂ ਨਾਲ ਕੁਝ ਤਕਰਾਰ ਸੀਗੇ, ਕਿਉਂਕਿ ਸੂਬੇ ਤੋਂ ਸੂਬੇ ਦੇ ਨਾਲ ਜਿਹੜੀ ਟਰਾਂਸਪੋਰਟ ਸਰਵਿਸ ਹੈ ਉਹਨਾਂ ਦੇ ਕੋਲ ਕੰਟਰੈਕਟ ਹੋਏ ਨੇ ਕਿਲੋਮੀਟਰਸ ਵੀ ਜਿੰਨੇ ctu ਵਾਲਿਆਂ ਨੇ ਸਾਡੇ Punjab 'ਚ ਕਰਨੇ ਨੇ ਤੇ ਕਿੰਨੇ ਜਿਹੜੇ Punjab ਨੇ ctu ਦੇ ਯਾਨੀ ਕਿ ਅੰਡਰਟੇਕਿੰਗ ਕਰਨੇ ਆ। ਉਹਨਾਂ ਕੋਲ ਗੱਡੀਆਂ ਸਰ ਜ਼ਿਆਦਾ ਆ ਗਈਆਂ 3x2, ਉਹ ਸਾਡੇ ਨਾਲ ਧੱਕਾ ਕਰ ਰਹੇ ਨੇ। ਗੱਡੀਆਂ ਜਿਹੜੀਆਂ ਸਾਡੇ ਨਾਲ ਪੌਣਾ ਪੌਣਾ ਘੰਟਾ ਲਾ ਹਟਦੇ ਨੇ। ਆਰਡੀਨਰੀ ਗੱਡੀਆਂ ਨੇ, ਸਾਡੀ ਕੋਈ ਸਵਾਰੀ ਨਹੀਂ ਬਹਿੰਦੀ। ਤੁਹਾਨੂੰ ਪਤਾ ਸਵਾਰੀ ਤੇ ਮਿਲਣੀ ਹੈ 43 'ਚ ਜਾ ਕੇ ਚੰਡੀਗੜ੍ਹ 'ਚ ਰੁਪਈਆਂ ਦੀ। ਪਿੱਛੇ ਜਿਹੜੀ ਸਵਾਰੀ ਆ ਸਾਡੇ ਨਾਲ ਔਰਤਾਂ ਜਾਂਦੀਆਂ ਨੇ, ਫ੍ਰੀ ਕੈਟਾਗਰੀਜ਼ ਬਹੁਤ ਨੇ, ਸਾਨੂੰ ਪੈਸਾ ਤੇ ਕਿਤੋਂ ਬਣਦਾ ਨਹੀਂ। ਬਾਕੀ ਉਹਨਾਂ ਦੀ ਜਿਹੜੀ ਫੀਸ ਵਗੈਰਾ ਬਹੁਤ ਜ਼ਿਆਦਾ ਆ, ਨੈਟ ਖਰਚਾ, ਪਾਰਕਿੰਗ ਫੀਸ ਜਿਹਨੂੰ ਕਹਿੰਦੇ ਆ, ਉਹ ਜ਼ਿਆਦਾ ਲੈ ਰਹੇ ਨੇ। 15 ਮਿੰਟ ਦਾ ਵੀ 200 ਵਾ, ਘੰਟੇ ਦਾ ਵੀ 200 ਵਾ, ਨੈਟ ਦਾ 600 ਰੁਪਈਆ। ਉਹ ਤਕਰਾਰਾਂ ਕੋਈ ਚੱਲ ਰਹੀਆਂ ਸੀ ਟਾਈਮ ਟੇਬਲਾਂ ਦੇ ਸੰਬੰਧ 'ਚ, ਉਹਦੇ ਕਰਕੇ ਅਸੀਂ ਫੈਸਲਾ ਲਿਆ, ਬਕਾਇਦਾ ਨੋਟਿਸ ਦੇ ਕੇ, ਸਾਨੂੰ 2 ਮਹੀਨੇ ਹੋ ਗਏ ਨੋਟਿਸ ਦਿੰਦੇ ਨੂੰ। ਹਾਰ ਕੇ ਅਸੀਂ ਫੈਸਲਾ ਲਿਆ ਵੀ ਅਸੀਂ ਜਿਹੜੀਆਂ ਗੱਡੀਆਂ ਨੇ ਉਹ mohali ਬਾਰਡਰ ਤੱਕ ਆਪਣੇ ਜਿਹੜਾ ISBT ਬਣਿਆ ਉੱਥੋਂ ਤੱਕ ਖੜਾਂਗੇ।
ਇਸ ਟਾਈਮ 40-45 ਗੱਡੀਆਂ ਇਹਨਾਂ ਦੀਆਂ ਦਿੱਲੀ ਨੂੰ ਜਾ ਰਹੀਆਂ। ਇਹ ਨਜਾਇਜ਼ ਆਪਰੇਸ਼ਨ ਹੈ, ਨਜਾਇਜ਼ ਚੱਲ ਰਿਹਾ। ਅਸੀਂ ਰੋਡਵੇਜ ਨੂੰ ਸਾਨੂੰ ਬਹੁਤ ਘਾਟਾ ਪੈ ਰਿਹਾ। ਕਾਊਂਟਰ ਲਾ ਲਓ ਤੁਸੀਂ, ਹਰ ਇੱਕ ਗੱਡੀ ਦੇ ਨਾਲ HVAC ਨੂੰ ਕਾਊਂਟਰ ਲਾਤਾ ਇਹਨੇ। ਕਿਤੇ ਨਾ ਕਿਤੇ ਸਵਾਰੀ 10% ਦਾ ਕਿਰਾਏ ਦਾ ਫਰਕ ਹੈ। ਅਗਲਾ ਹਰ ਇੱਕ ਬੰਦਾ ਸਹੂਲਤ ਦੇਖਦਾ ਵੀ ਆਪਾਂ ਗਰਮੀਆਂ ਦਾ ਸਮਾਂ ਹੈ, ਅਗਲਾ ਕਹਿੰਦਾ ਏਸੀ ਚੱਲਾਂਗੇ ਆਰਡੀਨਰੀ ਨਾਲੋਂ। ਇਹ ਚੀਜ਼ ਦਾ ਬਹੁਤ ਘਾਟਾ ਪੈ ਰਿਹਾ। ਅਸੀਂ ਕਹਿੰਦੇ ਵੀ ਜੇ ਸਮਾਂ 10 ਮਿੰਟ ਦਾ ਦਿੱਤਾ ਹੈ ਤਾਂ 10 ਮਿੰਟ ਕੱਲੇ ਕੱਲੇ ਕਾਊਂਟਰ ਲਾਏ ਜਾਣ, ਕੱਲੇ ਕੱਲੇ ਕਾਊਂਟਰ ਤੇ ਗੱਡੀ ਲੱਗੇ। ਸਰਕਾਰ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਜਿਹੜਾ ਸਾਡਾ mohali ਦਾ ਬੱਸ ਸਟੈਂਡ ਬਣਾਇਆ ਸਰਕਾਰ ਨੇ, ਬਹੁਤ ਵਧੀਆ ਬੱਸ ਸਟੈਂਡ ਬਣਾਇਆ। ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਬੱਸ ਸਟੈਂਡ ਹੈ ਇਹ ਬਹੁਤ ਵਧੀਆ ਹੈ। ਜਿਹੜੀ ਸਾਡੀ ਸਹੂਲਤ ਹੈ, ਅਸੀਂ ਕਹਿੰਦੇ ਵੀ ਰੋਡਵੇਜ ਦੀ, Punjab ਰੋਡਵੇਜ PRTC ਦੀ ਸਹੂਲਤ ਹੈ, ਜਿਹੜੀ ਬੱਸ ਸਟੈਂਡ ਦੀ ਸਰਵਿਸ ਹੈ ਉਹ mohali ਤੋਂ ਦਿੱਤੀ ਜਾਵੇ, ਬਹੁਤ ਵਧੀਆ। ਇੱਕ ਸਾਡੇ ਖਰਚੇ ਬਚਦੇ ਨੇ, ਚੰਡੀਗੜ੍ਹ ਦਾ ਟੈਕਸ ਬਚਦਾ, ਚੰਡੀਗੜ੍ਹ ਦੀ ਪਾਰਕਿੰਗ ਦੀ ਸਾਡੀ ਫੀਸ ਬਚਦੀ ਨੇ। ਤੇ ਅਸੀਂ ਕਹਿੰਦੇ ਇਹ ਸਾਡਾ ਜਿਹੜਾ ਬੱਸ ਸਟੈਂਡ ਹੈ ਇਹ ਬਹੁਤ ਵਧੀਆ, ਇੱਥੋਂ ਚਲਾਈ ਜਾਵੇ ਸਰਵਿਸ।
Camera person Lalta Prasad ਦੇ ਨਾਲ Ashraph ਢੁੱਡੀ, ABP Sanjha, Mohali.